ਤਾਂ ਮੁਬਾਰਕਾਂ ਤੈਨੂੰ ਬਹੁਤ ਬਹੁਤ, ਤੇਰਾ ਮੋਟਰਸਾਈਕਲ ਮਿਲ ਗਿਆ।
ਵੀਰੇ ਤੁਹਾਨੂੰ ਵੀਰੇ ਤੁਹਾਨੂੰ ਮੁਬਾਰਕਾਂ ਨੇ ਜੀ, ਸਾਨੂੰ ਕਾਹਦੀਆਂ, ਤੁਹਾਡੀ ਕਿਰਪਾ ਨਾਲ ਸਾਨੂੰ ਮਿਲਿਆ ਜੀ।
ਨਹੀਂ ਨਹੀਂ, ਆਪਾਂ ਇੱਕ ਯਾਰ ਸੋਸ਼ਲ ਵਰਕਰ ਹੈ, ਜੇ ਇਸ ਚੀਜ਼ ਨੂੰ ਆਪਾਂ ਸੋਸ਼ਲ ਵਰਕਰ ਨੂੰ ਸਹੀ ਯੂਜ਼ ਕਰੀਏ ਤਾਂ ਬਹੁਤ ਕੁਝ ਮਿਲ ਜਾਂਦਾ। ਮੈਨੂੰ ਤਾਂ ਮੇਰੇ ਮਨ ਨੂੰ ਨਾ ਮੇਰੇ ਸ ਸੱਚੀ ਗੱਲ ਆ, ਮਨ ਨੂੰ ਬਹੁਤ ਸਕੂਨ ਮਿਲਿਆ।
ਵੀਰੇ ਮਿਲ ਤਾਂ ਜਾਂਦਾ ਜੀ, ਉਹ ਤਾਂ ਤੁਹਾਡੀ ਕਿਰਪਾ ਤੁਹਾਡੀ ਕਿਰਪਾ ਨਾਲ ਹੀ ਮਿਲਿਆ ਜੀ।
ਅੱਗੇ ਮੈਂ ਬਿਜ਼ੀ ਸੀ ਉਦੋਂ ਜਦੋਂ ਤੇਰਾ ਫੋਨ ਆਇਆ ਬਾਈ ਮੋਟਰਸਾਈਕਲ ਮਿਲ ਗਿਆ ਮੇਰਾ।
ਜੀ ਜੀ। ਜੀ ਜੀ ਉਦੋਂ ਬਸ ਮਤਲਬ ਕਿ ਐਂ ਸੀ ਨਾ ਜੀ, ਇੱਕ ਆਪਣੇ ਬਰਨਾਲੇ ਤੋਂ ਘੱਟੋ ਘੱਟ ਸੱਤਰ ਕਿਲੋਮੀਟਰ ਦੂਰ ਸੀਗਾ।
ਕਿਉਂਕਿ ਅੱਛਾ, ਬਰਨਾਲੇ ਤੋਂ ਸੱਤਰ ਕਿਲੋਮੀਟਰ ਦੂਰ ਚਲਿਆ ਗਿਆ ਮੋਟਰਸਾਈਕਲ ਲੈ ਕੇ।
ਫਿਰ ਉਦੋਂ ਹਾਂਜੀ ਹਾਂ, ਮਤਲਬ ਕਿ ਇਹ ਵੀਰੇ ਕੋਟ ਸਮੀਰ ਚੋਂ।
ਕਿਹੜੇ ਪਿੰਡ 'ਚੋਂ ਮਿਲਿਆ? ਕੋਟ ਸਮੀਰੇ, ਮਤਲਬ ਕਿ ਉਹ ਲੱਖੇ ਦੇ ਪਿੰਡਾਂ ਕੋਲੋਂ ਸਦਾ।
ਹਾਂ ਹਾਂਜੀ ਹਾਂ।
ਅੱਛਾ ਅੱਛਾ, ਤੇ ਕਿਵੇਂ ਮਿਲਿਆ ਕਿਵੇਂ ਵੀਰੇ?
ਅਤੇ ਵੀਰੇ ਜਿਹੜੀ ਆਪਾਂ ਵੀਡੀਓ ਪਾਈ ਸੀਗੀ ਤੁਸੀਂ ਨੇ, ਉਹ ਵੀਡੀਓ 'ਚੋਂ ਦੇਖ ਕੇ ਉਹਨਾਂ ਦੇ ਪਿੰਡ ਦੇ ਬੰਦੇ ਨੇ ਆਪਾਂ ਨੂੰ ਮਤਲਬ ਕਿ ਕੰਟੈਕਟ ਕੀਤਾ ਸੀਗਾ।
ਹਾਂਜੀ ਹਾਂਜੀ। ਅੱਛਾ।
ਉਹ ਬੰਦੇ ਨੇ ਮਤਲਬ ਕਿ ਆਪਾਂ ਨੂੰ ਇਹ ਦੱਸਤਾ ਸੀਗਾ ਵੀ ਵੀਰੇ ਵੀ ਇਹ ਬੰਦੇ ਸਾਡੇ ਪਿੰਡ ਦੇ ਆ, ਵੀ ਮੋਟਰਸਾਈਕਲ ਵੀ ਨਾਂ ਨਾ ਲਿਓ, ਨਾ ਸਾਨੂੰ ਪੈਸਿਆਂ ਦੀ ਲੋੜ ਆ, ਵੀ ਮਤਲਬ ਕਿ ਨਾ ਹੋਰ।
ਨਾਮ ਨਾ ਲਈ, ਨਾਮ ਨਾ ਬੋਲੀ।
ਉਹ ਬੰਦੇ ਨੇ ਆਪਾਂ ਨੂੰ ਇੱਕ ਵਾਰ ਮੈਸੇਜ ਕਰਕੇ ਮੁੜ ਕੇ ਆਪਦਾ ਨਾਂ ਉਹਨੇ ਆਪਣਾ ਮੈਸੇਜ ਸੁਣ ਲੈਂਦਾ ਸੀਗਾ ਜ਼ਰੂਰ, ਪਰ ਆਪਣੇ ਮੈਸੇਜ ਦਾ ਅਪਲਾਈ ਨਹੀਂ ਸੀ ਕੀਤਾ ਉਹਨੇ।
ਅੱਛਾ, ਅੱਲਾ ਸੇਫ ਖੇਡਦਾ ਨਾ ਯਾਰ, ਸੇਫਿੰਗ ਬਈ ਕੋਈ ਦਿੱਕਤ ਨਾ ਹੋਵੇ ਸਾਨੂੰ। ਕੋਈ ਵੀ ਤੇਰੇ ਤੋਂ ਪੁੱਛੇ ਕਿਹਨੇ ਫੜਾਇਆ ਕਿਹਨੇ ਨਹੀਂ, ਉਹ ਵੀ ਨਹੀਂ ਬੋਲਣਾ।
ਹਾਂਜੀ ਹਾਂ, ਅਗਲਾ ਨਹੀਂ ਨਹੀਂ ਵੀਰੇ, ਆਪਾਂ ਕੁਛ ਨਹੀਂ ਕਿਹਾ। ਆਪਾਂ ਤਾਂ ਅੱਜ ਥਾਣੇ 'ਚ ਵੀ ਕਹਿੰਦੇ ਕਹਿੰਦੇ ਤੈਨੂੰ ਤੁਹਾਨੂੰ ਅਸੀਂ ਪਰਸੋਂ ਗਏ ਸੀਗੇ ਜਿੱਦਣ ਆਪਾਂ ਨੂੰ ਉਹਨਾਂ ਦੇ ਇਨਕੁਆਇਰੀ ਕਰਨ ਗਏ ਹਾਂ ਵੀ ਬੰਦੇ ਬਾਕੀ ਉੱਥੋਂ ਦੇ ਵੀ ਮੋਟਰਸਾਈਕਲ ਹੈਗਾ, ਅਤੇ ਆਪਾਂ ਗਏ ਸੀਗੇ ਅਤੇ ਉਹਨਾਂ ਦਾ ਮਤਲਬ ਕਿ ਜਿਹੜਾ ਐਮ ਸੀ ਆ, ਅਤੇ ਉਹ ਬੰਦਾ ਬਹੁਤ ਵਧੀਆ, ਉਹਨੇ ਮਤਲਬ ਕਿ ਆਪਣੀ ਵਧੀਆ ਸੁਣੀ ਹੈ ਨਾ।
ਹਾਂ। ਅੱਛਾ। ਅੱਛਾ। ਹਾਂ। ਅੱਛਾ।
ਉਹਦੇ ਘਰੇ ਨਹੀਂ ਗਏ ਵੀ ਤੁਹਾਨੂੰ ਬਾਹਰ ਦੀ ਬਾਹਰ ਮੋਟਰਸਾਈਕਲ ਦੇ ਦਿੰਦੇ ਹਾਂ, ਵੀ ਹੈ ਮੈਂ ਉਹਨਾਂ 'ਚੋਂ ਹੀ ਹਾਂ, ਵੀ ਇੱਦਾਂ ਦੀ ਕੋਈ ਗੱਲ
ਓਕੇ। ਪੈਸੇ ਪੂਸੇ ਤਾਂ ਨਹੀਂ ਦਿੱਤੇ ਬਾਅਦ ਚੋਂ ਲੈਣ ਲਈ ਮੋਟਰਸਾਈਕਲ?
ਨਹੀਂ। ਵੀਰੇ ਕੋਈ ਪੈਸਾ ਨਹੀਂ ਉਹਨਾਂ ਨੇ ਲਿਆ ਆਪਾਂ ਨੇ ਤੋਂ,
ਅੱਛਾ ਜੀ।
ਅਤੇ ਨਾ ਹੀ ਆਪਾਂ ਉਹਨਾਂ ਤੋਂ ਲਿਆ ਪਤਾ।
ਜਿਹਨੇ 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 ਆਪ ਨੂੰ ਇਤਲਾਹ ਦਿੱਤੀ ਉਹਨੇ ਵੀ ਕੁਛ ਨਹੀਂ ਲਿੱਤਾ।
ਹਾਂਜੀ, ਉਹਨੇ ਵੀ ਨਹੀਂ ਕੁਛ ਲੈਤਾ ਜੀ, ਆਪਾਂ ਉਹਦਾ ਵੀ ਮਤਲਬ ਕਿ
ਇਹ ਇੱਕ ਚੀਜ਼ ਦੱਸਾਂ ਵੀਰੇ, ਹੱਕ ਹਲਾਲ ਦੀ ਰੋਟੀ ਦਾ ਬਣਿਆ ਹੋਇਆ ਸੀ ਇਹ ਮੋਟਰਸਾਈਕਲ ਜਿਹੜਾ ਤੈਨੂੰ ਮਿਲਿਆ।
ਜੀ ਉਹੀ ਹੈ ਜੀ ਵੀਰੇ, ਮੈਂ ਤਾਂ ਉਹੀ ਕਹਿੰਦਾ ਵੀਰੇ, ਮੈਂ ਤਾਂ ਜੀ ਨਾ ਸਹੀ ਗੱਲ ਦੱਸਾਂ ਜੀ, ਰਾਤ ਨੂੰ ਚੌਂਕੀਦਾਰਾ ਕਰਕੇ ਮੋਟਰਸਾਈਕਲ ਲਿਆ ਹੋਇਆ ਸੀ, ਬਸ ਇਕੱਲਾ ਚੌਂਕੀਦਾਰਾ ਲਈ, ਮੋਟਰਸਾਈਕਲ ਲੈਣ ਲਈ ਮੈਂ ਚੌਂਕੀਦਾਰਾ ਕੀਤਾ ਹੋਇਆ ਸੀ ਜੀ।
ਤੂੰ ਇਹ ਚੀਜ਼ ਇਹ ਮੈਂ ਮੈਂ ਤੇਰਾ ਜਿੱਦਣ ਫੋਨ ਆਇਆ ਸੀ ਨਾ ਵੀਰੇ ਤੇਰਾ, ਬਈ ਵੀਰੇ ਵੀਡੀਓ ਮੇਰਾ ਐ ਮੋਟਰਸਾਈਕਲ ਚੋਰੀ ਹੋ ਗਿਆ ਤੇ ਵੀਡੀਓ ਪਾ ਦੇ, ਤਾਂ ਮੈਨੂੰ ਵੀ ਤੇਰੇ ਨਾਲ ਗੱਲ ਕਰਦੇ ਤੇਰੇ ਨਾ ਉਹ ਨਿਕਲਦਾ ਪਿਆ ਸੀ ਦਰਦ, ਬੜਾ ਫੀਲ ਜਿਹਾ ਹੋ ਰਿਹਾ ਸੀ ਮੈਨੂੰ ਕਿ ਇਹ ਬਈ ਸੱਚੀ ਅੰਦਰੋਂ ਬਹੁਤ ਤਕਲੀਫ ਆ।
ਹਾਂਜੀ ਹਾਂਜੀ।
ਕਈਆਂ ਦੇ ਹੁੰਦੇ ਆ ਚਲੋ ਲੱਖਾਂ ਪਤੀ ਹੁੰਦੇ ਆ ਜਿਨ੍ਹਾਂ ਦਾ ਚੁੱਕਿਆ ਜਾਵੇ ਉਹਨਾਂ ਨੂੰ ਘੱਟ ਪਰਵਾਹ ਹੁੰਦੀ, ਪਰ ਉਸ ਦਿਨ ਤੇਰੇ ਜਦੋਂ ਮੈਂ ਸੁਣਿਆ ਬਈ ਮੈਂ ਕੰਮ ਕਰਦਾ, ਮੇਰੀ ਘਰ ਵਾਲੀ ਵੀ ਕੰਮ ਕਰਦੀ ਹੈ, ਉਹਦੇ 'ਤੇ ਅਸੀਂ ਜਾਂਦੇ ਕੰਮ ਕਾਰ 'ਤੇ, ਉਦੋਂ ਮੈਨੂੰ ਬਹੁਤ ਫੀਲ ਹੋਇਆ।
ਵੀਰੇ ਸਾਡਾ ਅੱਜ ਵੀ ਵੀਰੇ ਅਸੀਂ ਨਾ ਹੁਣ ਵੀ ਮਤਲਬ ਕਿ ਜਿਹੜੇ ਬੰਦੇ ਅੱਜ ਲੈ ਕੇ ਗਏ ਨੇ, ਤੁਸੀਂ ਯਕੀਨ ਨਹੀਂ ਮੰਨਣਾ, ਚਾਰ ਦਿਨ ਮੈਨੂੰ ਬੰਦਿਆਂ ਦੀਆਂ ਮਿੰਨਤਾਂ ਕਰਦੇ ਨੂੰ ਹੋ ਗਿਆ ਵੀ ਵੀਰੇ ਤੁਸੀਂ ਵਗ ਚੱਲੋ, ਤੁਸੀਂ ਵਗ ਚੱਲੋ ਹੈ ਨਾ, ਮੈਨੂੰ ਦਬਾ ਲਿਆਓ, ਅਤੇ ਕੋਈ ਨਹੀਂ ਗਿਆ।
ਅੱਛਾ ਜੀ। ਅੱਛਾ।
ਇੱਕ ਦਿਨ ਬਸ ਸਾਡਾ ਮੈਂਬਰ ਜ਼ਰੂਰ ਗਿਆ ਗਾ, ਅਤੇ ਅੱਜ ਮੈਂਬਰ ਵੀ ਜਵਾਬ ਦੇ ਗਿਆ।
ਅੱਛਾ।
ਉਹ ਅੱਜ ਵੀ ਉਹ ਬੰਦਾ ਆਏ ਕਹਿੰਦਾ ਵੀ ਜਦੋਂ ਤੇਰੇ ਨਾਲ ਅੱਕ ਕੇ ਕੋਈ ਨਹੀਂ ਤੁਰਿਆ ਨਾ, ਜਿਹੜੇ ਬੰਦੇ ਨੇ ਮੈਨੂੰ ਆਪਦਾ ਮੋਟਰਸਾਈਕਲ ਦਿੱਤਾ ਹੋਇਆ ਸੀ ਵੀ ਵੀਰੇ ਚਲਾਉਣ ਲਈ ਹੈ ਨਾ, ਵੀ ਤੂੰ ਚਲਾ ਲੈ ਜਿੰਨਾ ਚਿਰ ਤੇਰਾ ਮੋਟਰਸਾਈਕਲ ਨਹੀਂ ਮਿਲਦਾ, ਅੱਜ ਉਹ ਗਿਆ ਮੇਰੇ ਨਾਲ, ਉਹ ਦਬਾ ਕੇ ਲੈ ਕੇ ਆਇਆ ਜੀ।
ਹੂੰ। ਹਾਂ। ਅੱਛਾ।
ਤੂੰ ਮੈਨੂੰ ਇੱਕ
ਨਹੀਂ ਵੀਰੇ, ਮੈਂ ਉਸੇ ਕਰਕੇ ਸੀਗਾ, ਜਦੋਂ ਮੈਨੂੰ ਐਂ ਸੀ ਨਾ ਵੀ ਜਦ ਹੁਣ ਕੋਈ ਵੀ ਕਹੇ, ਜਿਹਨੂੰ ਪੁੱਛਿਆ ਕਰਾਂ, ਅਗਲਾ ਸ਼ਾਮ ਨੂੰ ਤਾਂ ਵੀਰੇ ਹਾਂ ਕਰ ਦਿਆ ਕਰੇ ਵੀ ਚੱਲਾਂਗੇ ਹੈ ਨਾ।
ਅੱਛਾ।
ਅਤੇ ਜਦੋਂ ਸੁਬਾਹ ਨੂੰ ਜਾਣ ਲਈ ਕਹਿ ਦਿਆ ਕਰਾਂ ਬਾਈ ਚੱਲੇ ਆ, ਤਿਆਰ ਹੋਇਆ, ਤਿਆਰ ਹੋ ਚੱਲੀਏ, ਤਾਂ ਉਦੋਂ ਕਹਿੰਦੇ ਸਾਨੂੰ ਕੰਮ ਆ ਜਾਂ ਸਾਨੂੰ ਐਂ ਆ।
ਹੂੰ ਹੂੰ ਬਿਲਕੁਲ।
ਅਤੇ ਤਾਂ
ਕੋਈ ਨਹੀਂ ਖੜਦਾ ਔਖੇ ਟਾਈਮ ਭਰਾਵਾ, ਜਿਹਦੇ ਤੇ ਬੀਤਦੀ ਹੁੰਦੀ ਉਹਨੂੰ ਪਤਾ ਹੁੰਦਾ ਉਹਦੇ ਕੀ ਬੀਤਦੀ ਪਈ ਆ।
ਅਤੇ ਬਾਕੀ ਵੀਰੇ ਫਿਰ ਪੁਲਿਸ ਵਾਲਿਆਂ ਨੇ ਵੀ ਨਹੀਂ ਕੁਛ ਸੁਣੀ। ਮੈਂ ਅੱਕ ਕੇ ਜਿੱਦਣ ਪਤਾ ਲੱਗਿਆ ਅਤੇ ਮੈਂ ਐਸ ਐਸ ਪੀ ਦੇ ਵੀ ਦਫ਼ਤਰ 'ਚ ਦਰਖਾਸਤ ਦੇ ਕੇ ਆਇਆ ਨਾ ਵੀ ਅਸੀਂ ਪੁਲਿਸ ਵਾਲਿਆਂ ਨੂੰ ਸਾਰਾ ਕੁਛ ਦੱਸ ਰਹੇ ਹਾਂ ਨਾ ਵੀ ਸਾਨੂੰ ਪੁਲਿਸ ਵਾਲੇ ਕੋਈ ਮੁਲਾਜ਼ਮ ਹੀ ਇੱਕ ਹੀ ਦੇ ਦਿਓ।
ਅੱਛਾ। ਹਾਂ। ਹਾਂ।
ਅਤੇ ਉਹਨਾਂ ਨੇ ਵੀ ਪੁਲਿਸ ਨੇ ਵੀ ਕੋਈ ਨਹੀਂ ਸੁਣੀ, ਕਹਿੰਦੇ ਸੀ ਅੱਜ ਚੱਲਾਂਗੇ, ਸਵੇਰ ਨੂੰ ਉਹ ਵੀ ਨਾ, ਸਵੇਰੇ ਜਾਂਦੇ ਸੀ ਦੁਪਹਿਰ ਤੱਕ ਬਿਠਾਈ ਰੱਖਦੇ ਸੀ ਥਾਣੇ 'ਚ।
ਅੱਛਾ। ਹੁਣ ਹੁਣ ਪੁਲਿਸ ਮੁਲਾਜ਼ਮ ਸਾਨੂੰ ਕਹਿੰਦੇ ਸਾਡਾ ਕੋਈ ਦੁਸ਼ਮਣ ਨਹੀਂ ਹੈ ਮੁਲਾਜ਼ਮ, ਚਲੋ ਮੰਨ ਲਿਆ ਸਾਡਾ ਦੁਸ਼ਮਣ ਨਹੀਂ, ਪਰ ਜਦੋਂ ਬੰਦਾ ਪ੍ਰੋਪਰ ਡਰੈਸ ਦੱਸਦਾ ਪਿਆ ਇਸ ਪਿੰਡ ਦਾ ਆਹ ਬੰਦਾ ਵਾ, ਯਾਰ ਉੱਥੇ ਵੀ ਨਹੀਂ ਪੁਲਿਸ ਜਾ ਸਕਦੀ, ਲੱਭਣ ਤਾਂ ਦੂਰ ਦੀ ਗੱਲ, ਪਰ ਪੁਲਿਸ ਉੱਥੇ ਜਾ ਕੇ ਸਾਡਾ ਮੋਟਰਸਾਈਕਲ ਨਹੀਂ ਦਬਾ ਸਕਦੀ, ਬੰਦਾ ਵੀ ਲੱਭ ਲਿਆ, ਸਾਰਾ ਕੁਝ ਲੱਭ ਲਿਆ।
ਤਾਂ ਵੀਰ ਵੀਰ ਮੈਂ ਵੈਰੀਫਾਈ ਵੀ ਮੈਂ ਆਪ ਕਰਿਆ ਆ ਜਾ ਕੇ ਵੀ ਹਾਂ ਬਾਈ ਵਾਕਈ ਵੀ ਉੱਥੋਂ ਦੇ ਬੰਦੇ ਆ। ਫਿਰ ਉੱਥੋਂ ਦੇ ਬੰਦਿਆਂ ਨੇ ਮੈਨੂੰ ਹੈ ਨਾ, ਜਿਵੇਂ ਦੋ ਅਗਲੇ ਨੂੰ ਪਤਾ ਲੱਗਿਆ ਵੀ ਇਹ ਇੱਥੇ ਆ ਗਿਆ ਨਾ, ਉੱਥੋਂ ਦੇ ਐਮ ਸੀ ਨੇ ਆਪਾਂ ਨੂੰ ਉਹਨਾਂ ਦੇ ਥੋੜ੍ਹੇ ਥੋੜ੍ਹੇ ਹਿੰਟ ਜਿਹੇ ਨਾਮ ਦੇ ਦਿੱਤੇ ਹੈ ਨਾ ਵੀ ਆਹ ਬੰਦੇ ਨੇ।
ਹਾਂ। ਹਾਂ। ਅੱਛਾ।
ਅਤੇ ਇੱਥੇ ਆ ਕੇ ਅਸੀਂ ਥਾਣੇ 'ਚ ਵੀ ਆ ਕੇ ਉਹਨਾਂ ਨੂੰ ਕਿਹਾ ਵੀ ਉੱਥੋਂ ਦੇ ਬੰਦੇ ਅਸੀਂ ਵੈਰੀਫਾਈ ਕਰ ਲਈ, ਫਲਾਨੇ ਨਾਮ ਆ, ਢਿਮਕਾ, ਇੱਥੇ ਰਹਿੰਦੇ ਆ, ਸਾਰਾ ਕੁਛ ਮਤਲਬ ਕਿ ਉਹ ਬੰਦੇ ਨੇ ਵੀ ਦੱਸਤਾ ਸੀ, ਪਰ ਪੁਲਿਸ ਵਾਲੇ ਮੇਰੇ ਨਾਲ ਨਹੀਂ ਤੁਰੇ। ਵੀ ਇੱਕ ਬੰਦਾ ਵੀ ਨਹੀਂ ਆਇਆ ਕਿਹਾ ਨਾ ਵੀ ਪੁਲਿਸ ਵਾਲੇ ਨਾ ਇਹ ਪੁਲਿਸ ਵਾਲੇ ਨੂੰ ਨਾ ਐਸ ਐਚ ਓ ਨੂੰ ਮਿਲਣ ਦਿੰਦੇ ਸੀਗੇ, ਠੀਕ ਹੈ ਜੀ, ਨਾ ਪੁਲਿਸ ਵਾਲੇ ਕੋਈ ਇੱਕ ਵੀ ਗਿਆ ਗਾ।
ਹਾਂ। ਤੇ ਹੁਣ ਕੀ ਕਹੀਏ ਯਾਰ ਪੰਜਾਬ ਪੁਲਿਸ ਨੂੰ, ਜੇ ਅਸੀਂ ਮਾੜਾ ਬੋਲਦੇ ਆ ਫਿਰ ਕਹਿਣਗੇ ਬਈ ਸਾਡੇ ਬਾਰੇ ਗਲਤ ਬੋਲਦੇ ਆ।
ਉਹੀ ਗੱਲ ਆ ਨਾ ਵੀਰੇ।
ਜਦੋਂ ਲੱਭਣ ਦਰਖਾਸਤਾਂ ਤੱਕ ਵੀ ਤੂੰ ਦਿੱਤੀਆਂ, ਸਾਰਾ ਕੁਝ ਦਿੱਤਾ ਹੋਇਆ ਸੀ ਥਾਣੇ, ਮੋਟਰਸਾਈਕਲ ਵੀ ਦੱਸਤਾ ਬਈ ਇੱਥੋਂ ਮਿਲਦਾ ਪਿਆ, ਇਸ ਪਿੰਡ ਦੇ ਵਿੱਚ ਖੜਾ ਆਹ ਬੰਦੇ ਆ, ਫੇਰ ਵੀ ਨਹੀਂ ਗਿਆ।
ਵੀਰੇ ਮੇਰੇ ਕੋਲੇ ਦੋ ਵੀਰੇ ਉਹਨਾਂ ਨੇ ਤਾਂ ਗਾਹਾਂ ਕਬਾੜੀਏ ਨੂੰ ਪੰਦਰਾਂ ਸੌ ਦਾ ਵੇਚਤਾ ਸੀਗਾ ਜੀ ਮੋਟਰਸਾਈਕਲ,
ਪੰਦਰਾਂ ਸੌ ਦਾ ਸਿਰਫ,
ਸਿਰਫ ਪੰਦਰਾਂ ਸੌ ਦਾ ਜੀ।
ਤੇ ਉਹ ਕਬਾੜੀਏ ਦੇ ਉਵੇਂ ਹੀ ਖੜਾ ਸੀ।
ਕਬਾੜੀਏ ਨੇ ਬਸ ਜੇ ਦੋ ਦਿਨ ਆਏ, ਜਿਵੇਂ ਦੋ ਤਿੰਨ ਦਿਨਾਂ ਦੇ ਪੁਲਿਸ ਵਾਲੇ ਲਾਰੇ ਲਾਈ ਜਾਂਦੇ ਸੀ, ਦੋ ਦਿਨ ਪੁਲਿਸ ਵਾਲੇ ਹੋਰ ਲਾਰੇ ਲਾ ਦਿੰਦੇ ਜਾਂ ਮੈਂ ਪੁਲਿਸ ਵਾਲਿਆਂ ਦੇ ਚੱਕਰ 'ਚ
ਕਬਾੜੀਏ ਨੇ ਅੱਗੇ ਉਹਦਾ ਹੱਜੇ ਪਿੰਜਰ ਕੱਢ ਦੇਣਾ ਸੀ, ਅਲੱਗ ਅਲੱਗ ਕਰ ਦੇਣੇ ਸੀ ਪਾਰਟ।
ਹਾਂ ਬਸ ਉਹਨੇ ਉਹੀ ਕਰ ਦੇਣਾ ਸੀ ਵੀਰੇ। ਜੇ ਦੋ ਦਿਨ ਮੈਂ ਪੁਲਿਸ ਵਾਲਿਆਂ ਦੇ ਹੋਰ ਨਿਗਾਹ 'ਚ ਰਹਿੰਦਾ ਵੀ ਹਾਂ ਬਈ ਮੇਰੇ ਨਾਲ ਮੁਲਾਜ਼ਮ ਜਾਣਗੇ, ਬਾਈ ਮੇਰੇ ਨਾਲ ਇਹ ਜਾਣਗੇ, ਤਾਂ ਅੱਕ ਕੇ ਵੀਰੇ ਅੱਜ ਇਹੀ ਹੋ ਗਿਆ ਸੀਗਾ ਵੀ ਮੈਂ ਆਪਣੇ ਘਰਦਿਆਂ ਨੂੰ ਵੀ ਤਿਆਰ ਕਰ ਲਿਆ ਸੀ। ਮੈਂ ਕਿਹਾ ਜੇ ਕੋਈ ਨਹੀਂ ਜਾਂਦੇ ਨਾ, ਚੱਲ ਆਪਾਂ ਚੱਲਦੇ ਦੋਨੇ ਜੀ ਉੱਧਰੋਂ, ਮੈਂ ਕਿਹਾ ਆਪਾਂ ਜਿਵੇਂ ਮਰਜ਼ੀ ਔਖੇ ਲੈ ਕੇ ਆਈਏ ਸੌਖੇ ਲੈ ਕੇ ਆਈਏ, ਵੀ ਅੱਧ ਤੱਕ ਲਿਆਵਾਂਗੇ,
ਹੂੰ।
ਵੀ ਜਿਵੇਂ ਮਰਜ਼ੀ ਚਾਹੇ ਤਾਂ ਉਹਨਾਂ ਨੇ।
ਉਹ ਐਂ ਕਰੀ ਹੁਣ ਇੱਕ ਕੰਮ ਕਰੀ, ਪੁਲਿਸ ਵਾਲਿਆਂ ਦਾ ਧੰਨਵਾਦ ਜ਼ਰੂਰ ਕਰਕੇ ਆਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰਾ ਮੋਟਰਸਾਈਕਲ ਲਈ ਇੰਨੀ ਜਾਨ ਲਾਈ, ਬਹੁਤ ਬਹੁਤ ਧੰਨਵਾਦ।
ਹਾਂਜੀ ਵੀਰੇ।
ਉਹਨਾਂ ਨੂੰ ਧੰਨਵਾਦ ਹੀ ਕਰਕੇ ਆਈ, ਉੱਤੋਂ ਕਹਿ ਕੇ ਆਈ ਮੇਰਾ ਮੋਟਰਸਾਈਕਲ ਮਿਲ ਗਿਆ, ਜਿਹੜੀ ਦਰਖਾਸਤ ਲਿੱਤੀ ਸੀ ਉਹ ਵਾਪਸ ਲੈਣਾ, ਕਿਉਂਕਿ ਉਹ ਜ਼ਰੂਰੀ ਹੁੰਦੀ।
ਉਹ ਤਾਂ ਕਰ ਵੀਰੇ, ਉਹ ਮੈਂ ਦਰਖਾਸਤਾਂ ਵਾਪਸ ਲੈ ਆਇਆ ਅਤੇ ਉਹੀ ਗੱਲ ਤੁਹਾਡੇ ਲਈ ਮੈਂ ਕਹਿ ਕੇ ਵੀ ਆਇਆ।
ਹਾਂ।
ਜਦੋਂ ਮੈਂ ਨਾ ਪੁਲਿਸ ਵਾਲੇ ਕੋਲ ਗਿਆ ਨਾ ਵੀਰੇ, ਮੂੰਹ ਮੈਂ ਉਹਦੇ ਮਤਲਬ ਕਿ ਦਰਖਾਸਤ ਦਾ ਹੀ ਵਾਪਸ ਲੈਣ ਲਈ ਉਹ ਘੋਸ਼ਣਾ ਪੱਤਰ ਜਿਹਾ ਹੁੰਦਾ ਗਾ, ਮੈਨੂੰ ਤਾਂ ਉਹ ਵੀ ਨਹੀਂ ਸੀ ਪਤਾ।
ਹਾਂ।
ਉਹ ਜਿਹੜੇ ਮੁੰਡੇ ਤੋਂ ਟੈਪ ਕਰਵਾਉਂਦਾ ਸੀਗਾ, ਉਹ ਬੰਦੇ ਨੂੰ ਵੀ ਇਹ ਪਤਾ ਲੱਗ ਗਿਆ ਸੀਗਾ ਵੀ ਹਾਂ ਇਹ ਬੰਦਾ ਤੁਰਿਆ ਫਿਰਦਾ।
ਹੂੰ
ਮੈਨੂੰ ਕਹਿੰਦਾ ਵੀਰੇ ਕੁਛ ਲੱਗਿਆ ਤੇਰੇ ਮੋਟਰਸਾਈਕਲ ਦਾ ਪਤਾ?
ਹੂੰ
ਮੈਂ ਕਿਹਾ ਨਹੀਂ ਵੀਰੇ, ਮੈਂ ਕਿਹਾ ਮੋਟਰਸਾਈਕਲ ਤਾਂ ਮਿਲ ਗਿਆ। ਫਿਰ ਉਹਨੇ ਵੀ ਮੈਨੂੰ ਵਧਾਈਆਂ ਦਿੱਤੀਆਂ।
ਹੂੰ
ਮੈਂ ਕਹਿੰਦਾ ਕਿਵੇਂ ਮਿਲਿਆ? ਮੈਂ ਕਿਹਾ ਬਾਈ ਆਪ ਮਿਲਿਆ, ਪੁਲਿਸ ਵਾਲਿਆਂ ਨੇ ਤਾਂ ਕੁਛ ਦਿੱਤਾ ਨਹੀਂ।
ਅੱਛਾ।
ਉਹ ਉਹਨੇ ਫਿਰ ਕਹਿੰਦਾ ਬਈ ਤੈਨੂੰ ਟੈਪਿੰਗ ਕਰਕੇ ਦੇ ਦਿੰਦਾ। ਕਹਿੰਦਾ, ਮੈਂ ਕਿਹਾ ਬਾਈ ਕੀ ਕਰਨਾ ਪਊਗਾ ਦਰਖਾਸਤ ਵਾਪਸ ਲੈਣ ਲਈ? ਕਹਿੰਦਾ ਕੁਛ ਨਾ ਪੁੱਤ ਹੋਊਗਾ, ਉਹ ਦੇ ਆ। ਜਦੋਂ ਜਾ ਕੇ ਬਈ ਮੈਂ ਗੇਟ ਖੋਲ੍ਹਿਆ ਨਾ, ਪੁਲਿਸ ਵਾਲਾ ਪਹਿਲਾਂ ਲੱਗ ਗਿਆ, ਵੀਰੇ ਸੌਰੀ ਤੇ ਤੇਰੇ ਨਾਲ ਜਾਇਆ ਨਹੀਂ ਜਾਂਦਾ ਵੀਰੇ, ਸੌਰੀ, ਇੱਦਾਂ ਹੋ ਜਾਂਦਾ ਉੱਦਾਂ ਹੋ ਜਾਂਦਾ ਨਾ।
ਹੂੰ ਉਹਨੂੰ ਕਿਹਾ ਬਾਈ ਜੀ ਤੂੰ ਸਾਡੇ ਟੈਕਸ ਦੀ ਤੁਸੀਂ ਤਨਖਾਹਾਂ ਲੈਂਦੇ ਆ, ਸਾਡੇ ਲਈ ਨਹੀਂ ਤੁਸੀਂ ਖੜ੍ਹ ਸਕਦੇ ਤਾਂ ਹੋਰ ਕਿਹਦੇ ਲਈ ਖੜ੍ਹਨਾ? ਤੁਹਾਨੂੰ ਸਬੂਤ ਤੱਕ ਦੇ ਤੇ ਇਹਦੇ ਕੋਲ ਮੋਟਰਸਾਈਕਲ ਖੜ੍ਹਾ, ਆਹ ਬੰਦੇ ਕੋਲ ਆ, ਆਹ ਪਿੰਡ ਦੇ ਵਿੱਚ ਆ, ਉਵੇਂ ਤੁਸੀਂ ਲੱਭਣਾ ਹੋਵੇ ਤਾਂ ਕਿੱਥੇ ਲੱਭੋਗੇ?
ਵੀਰੇ ਵੀਰੇ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਵੀਡੀਓ ਭੇਜੀ, ਦੇਖੋ ਬੰਦਿਆਂ ਦੇ ਚਿਹਰੇ ਸਾਫ਼ ਦਿਖਾਈ ਦਿੰਦੇ ਆ, ਉਹਨਾਂ ਦੇ ਪਿੰਡ ਦੇ ਨੇ ਕਿਵੇਂ ਪਛਾਣਦੇ।
ਤੇ ਬਾਈ ਜੀ
ਇਹਨਾਂ ਨੂੰ ਕਹੀ ਜਾਂਦੇ ਵੀ ਸਾਰਾ ਕੁਛ ਹੈਗਾ ਨਾ, ਵੀ ਤੁਸੀਂ ਚੱਲੋ ਤਾਂ ਸਹੀ ਨਾਲ। ਖਰਚਾ ਤੱਕਰ ਵੀ ਕਹਿ ਤੇ ਸੀ, ਮੈਂ ਉਸ ਤੇ ਸੀ, ਮੈਂ ਕਿਹਾ ਵੀ ਜਿਹੜਾ ਤੁਹਾਡਾ ਖਰਚਾ ਹੋਊਗਾ ਦੋ ਹਜ਼ਾਰ ਪੈਟਰੋਲ ਖਰਚਾ ਵੀ ਹੋਊਗਾ, ਮੈਂ ਕਿਹਾ ਮੈਂ ਪੈਟਰੋਲ ਖਰਚਾ ਵੀ ਦੇ ਦੂੰਗਾ, ਵੀ ਮੇਰੇ ਨਾਲ ਤਾਂ ਚੱਲੋ। ਪਰ ਬਾਈ ਪੁਲਿਸ ਵਾਲਿਆਂ ਦਾ ਇੱਕ ਵੀ ਬੰਦਾ ਨਹੀਂ ਤੁਰਿਆ, ਨਾ ਉਹਨਾਂ ਨੇ ਮੇਰੀ ਕੋਈ ਗੱਲ ਸੁਣੀ ਆ। ਮੈਂ ਡੇਲੀ ਤੇ ਵਾਂਗੂ ਦੋ ਦੋ ਤਿੰਨ ਅੱਧਾ ਅੱਧਾ ਦਿਨ ਜਾ ਕੇ ਦਿਹਾੜੀ ਜਾ ਕੇ ਬੈਠੇ ਹੁੰਦੇ ਸੀਗੇ ਜੀ।
ਚਲੋ ਬਾਈ ਤੁਸੀਂ ਚਲੋ ਪਰਮਾਤਮਾ ਦਾ ਹੀ ਸ਼ੁਕਰ ਕਰੋ, ਜਿਹੜੇ ਉਹਨਾਂ ਦਾ ਧੰਨਵਾਦ ਆਪਾਂ ਕਰੀਏ। ਮੈਂ ਵੀਡੀਓ ਸ਼ੇਅਰ ਕੀਤੀ ਸੀ, ਤਕਰੀਬਨ ਛੇ ਸੱਤ ਲੱਖ ਬੰਦੇ ਨੇ ਵੀਡੀਓ ਦੇਖੀ ਸੀ ਤੇ ਦਸ ਹਜ਼ਾਰ ਦਸ ਹਜ਼ਾਰ ਬੰਦੇ ਨੇ ਇਹ ਵੀਡੀਓ ਵੀ ਸ਼ੇਅਰ ਕੀਤੀ ਸੀ।
ਫਿਰ ਸਾਰਿਆਂ ਦੀ ਧੰਨਵਾਦ ਹੈ ਜੀ, ਮੈਂ ਤਾਂ ਤੁਹਾਨੂੰ ਕਹੀ ਜਾਂਦਾ ਉਹੀ ਆ ਵੀਰੇ, ਮੈਂ ਤੁਹਾਨੂੰ ਤੁਹਾਡੇ ਮੈਂ ਤਾਂ ਤੁਹਾਡਾ ਹੀ ਧੰਨਵਾਦ ਕਰਦੇ, ਮੇਰੇ ਲਈ ਤਾਂ ਤੁਸੀਂ ਰੱਬ ਮੰਨ ਬਣ ਕੇ ਆਏ ਹੋ ਜਿਨ੍ਹਾਂ ਨੇ ਵੀਡੀਓ ਪਾਤੀ ਹੈ ਨਾ।
ਨਹੀਂ ਭਰਾਵਾ, ਰੱਬ ਨੇ ਇੱਕ ਇੱਕ ਮੈਨੂੰ ਜ਼ਰੀਆ ਬਣਾਇਆ ਸੀ ਤੇਰਾ। ਸ਼ਾਇਦ ਜੇ ਵੀਡੀਓ ਕਿਸੇ ਹੋਰ ਚੋਰ ਦਾ ਜਿਹੜਾ ਅਸੀਂ ਫੜਿਆ ਸੀ, ਸ਼ਾਇਦ ਤੂੰ ਮੇਰੇ ਤੱਕ ਨਾ ਪਹੁੰਚਦਾ ਜੇ ਤੇਰੇ ਕੋਲ ਉਹ ਵੀਡੀਓ ਨਾ ਪਹੁੰਚਦੀ। ਤੂੰ ਇੱਕ ਮੈਨੂੰ ਆਸ ਦੇ ਤੌਰ 'ਤੇ ਮੈਨੂੰ ਫੋਨ ਕੀਤਾ ਸੀ ਕਿ ਵੀਰੇ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਅਤੇ ਤੁਸੀਂ ਮੈਨੂੰ ਲੱਭਾ ਦਿਓ, ਅਤੇ ਤੂੰ ਵੀ ਮੈਨੂੰ ਵੀਡੀਓ ਭੇਜੀ, ਸ਼ਾਇਦ ਮੈਂ ਆਪਣਾ ਭਰਾ ਸਮਝ ਕੇ ਤੇਰੀ ਹੈਲਪ ਕੀਤੀ, ਕਿਉਂਕਿ ਸੋਸ਼ਲ ਮੀਡੀਆ ਨੂੰ ਆਪਾਂ ਗਲਤ ਤਰੀਕੇ ਨਾਲ ਤਾਂ ਲੋਕੀ ਬਹੁਤ ਵਰਤਦੇ ਆ। ਜੇ ਆਪਾਂ ਆਪਣਾ ਚੋਰ ਲੱਭਣ ਲਈ ਸਹੀ ਯੂਜ਼ ਕੀਤਾ ਤਾਂ ਮੈਂ ਕਹਿੰਦਾ ਇੱਦੂ ਵੱਧ ਕੀ ਹੋ ਸਕਦਾ ਯਾਰ।
ਉਹੀ ਗੱਲ ਮੈਂ ਕਹਿੰਦਾ ਵੀਰੇ, ਜੇ ਤੁਹਾਡੇ ਵਰਗੇ ਬੰਦੇ ਆ ਨਾ ਆਪਣੇ ਨਾ ਦੋ ਇਹਨਾਂ ਦੀ ਪੁਲਿਸ ਵਾਲਿਆਂ ਦੀ ਵੀ ਨਹੀਂ ਲੋੜ ਹੈਗੀ। ਇਹ ਜਿਹੜੇ ਕਹਿੰਦੇ ਸਾਡਾ ਐਂ ਨਹੀਂ ਹੁੰਦਾ ਜੀ, ਸਾਡਾ ਉਹ ਨਹੀਂ ਹੁੰਦਾ।
ਉਹ ਭਰਾਵਾ ਇਹ ਤਾਂ ਇਹ ਤਾਂ ਨਾ
ਮੈਂ ਦੇਖੋ ਤੁਹਾਨੂੰ ਉਸ ਨੇ ਵੀ ਇਹੀ ਕਿਹਾ ਸੀ ਵੀਰੇ ਵੀ ਦੇਖ ਮੇ ਮੇਰਾ ਮਿਲਦਾ ਚਾਹੇ ਨਾ ਮਿਲਦਾ, ਪਰ ਲੋਕ ਵੀ ਜਿਹੜੇ ਆ ਕੈਮਰੇ ਨਹੀਂ ਨਾ ਦਿਖਾਉਂਦੇ, ਸਭ ਤੋਂ ਸਭ ਤੋਂ ਵੱਡੀ ਪ੍ਰੋਬਲਮ ਇਹਨਾਂ ਦੀ ਆ।
ਨਹੀਂ, ਬਿਲਕੁਲ ਮੈਂ ਉਦੋਂ ਅਪੀਲ ਵੀ ਕੀਤੀ ਸੀ ਉਸ ਵੀਡੀਓ ਦੇ ਵਿੱਚ, ਇਹ ਵੀ ਬੋਲਿਆ ਸੀ ਬਈ ਬੰਦਾ ਨਾ ਦਰ ਦਰ ਦੀਆਂ ਠੱਕਰ ਠੋਕਰਾਂ ਖਾਂਦਾ ਪਿਆ, ਸਿਰਫ ਇੱਕ ਪਿੰਡ ਦੇ ਬੰਦਾ ਸਿੱਧਾ ਜਾ ਕੇ ਕਹਿ ਦਿੰਦਾ ਅੱਜ ਹਨੇਰੀ ਚੱਲੀ ਕੈਮਰਾ ਖਰਾਬ ਹੈ, ਅੱਜ ਸਾ ਸਾਡੇ ਕੈਮਰੇ ਨਹੀਂ ਚੱਲਦੇ।
ਹਾਂਜੀ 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 ਹਾਂਜੀ
ਤਾਂ ਮੈਂ ਉਹਦੇ ਵਿੱਚ ਇਹ ਵੀ ਅਪੀਲ ਕੀਤੀ ਬਈ ਜਿਹੜੇ ਬੰਦੇ ਕੋਲ ਦਰਖਾਸਤ ਹੋਵੇ ਨਾ ਬਈ ਮੇਰਾ ਮੋਟਰਸਾਈਕਲ ਚੋਰੀ ਹੋਇਆ, ਦਰਖਾਸਤ ਦੇਖ ਕੇ ਤੁਸੀਂ ਯਾਰ ਕੈਮਰੇ ਦਿਖਾ ਦਿਆ ਕਰੋ।
ਵੀਰ
ਮੰਨਦੇ ਹਾਂ ਅੱਜ ਦਾ ਜ਼ਮਾਨਾ ਹੈ ਨਹੀਂ ਕਿਸੇ ਨੂੰ ਘਰੇ ਵਾੜਨ ਦਾ, ਸਿੱਧਾ ਹਿਸਾਬ, ਪਰ ਤੁਸੀਂ ਦਰਖਾਸਤ ਉਸ ਬੰਦੇ ਦੇ ਹੱਥ ਦੇ ਵਿੱਚ ਤਾਂ ਦੇਖੋ ਯਾਰ, ਦਰਖਾਸਤ ਦਿੱਤੀ ਵੀ ਆ ਅਤੇ ਬੰਦਾ ਵਿਚਾਰਾ ਤੜਫਦਾ ਫਿਰਦਾ, ਜੇ ਤੁਹਾਡੇ ਦੋ ਮਿੰਟ ਕੈਮਰਾ ਦਿਖਾਉਣ ਨਾਲ ਉਹਦਾ ਚੋਰ ਫੜਿਆ ਜਾਊ ਤਾਂ ਕੀ ਮਾੜਾ।
ਵੀਰ ਮੈਂ ਨਾ ਹਾਂਜੀ ਹਾਂ ਵੀਰ, ਮੈਂ ਦਰਖਾਸਤ ਲੈ ਕੇ ਨਾ ਉਹ ਸਹਿਣੇ ਤਿੱਕਰ ਇਕੱਲੇ ਇਕੱਲੇ ਜਿੱਥੇ ਜਿੱਥੇ ਕੈਮਰਾ ਸੀਗਾ ਉੱਥੇ ਪੁੱਛਿਆ ਮੈਂ।
ਹੂੰ
ਇਹ ਕੋਈ ਤਾਂ ਤੁਹਾਡੇ ਵਾਲੀ ਗੱਲ ਆ ਨਾ, ਹਨੇਰੀ ਚੱਲੀ ਖਰਾਬ ਆ। ਕੋਈ ਕਹਿੰਦਾ ਸੀ ਸਾਨੂੰ ਤਾਂ ਇਹ ਦੇਖਣ ਹੀ ਨਹੀਂ ਆਉਂਦੇ, ਜਿਹੜਾ ਦੇਖਦਾ ਗਾ ਉਹ ਬਾਹਰ ਗਿਆ ਹੋਇਆ, ਚਾਹੇ ਆਪਾਂ ਨੂੰ ਕੀ ਪਤਾ ਵੀ ਇਹੀ ਬੰਦਾ ਦੇਖਦਾ ਹੋਵੇ ਜਿਹੜੇ ਦੇ ਆਪਾਂ ਕੋਲੇ ਆ।
ਹੂੰ ਹੂੰ ਬਿਲਕੁਲ ਬਿਲਕੁਲ ਬਾਈ।
ਇੱਕ ਨੇ ਤੁਹਾਨੂੰ ਬਾਈ ਮੈਂ ਹੋਰ ਗੱਲ ਦੱਸਦਾ।
ਪਰ ਆਪਾਂ ਤਾਂ ਫੇਰ ਵੀ ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ ਬਈ ਜੋ ਆਪ ਨੂੰ ਪਰਮਾਤਮਾ ਨੇ ਆਪਣਾ ਹੱਕ ਦੀ ਕਮਾਈ ਸੀ, ਆਪਣਾ ਮੋਟਰਸਾਈਕਲ ਆਪ ਨੂੰ ਮਿਲਿਆ।
ਹਾਂਜੀ ਹਾਂ।
ਮੇਰਾ ਕੁਛ ਨਹੀਂ ਘਸ ਗਿਆ ਵੀਡੀਓ ਪਾਉਣ ਨਾਲ, ਮੈਂ ਬੋਲ ਕੇ ਪਾਤੀ ਵੀਡੀਓ ਤਾਂ ਮੇਰਾ ਕੁਛ ਨਹੀਂ ਘਸਿਆ, ਪਰ ਉਸ ਉੱਪਰਲੇ ਨੂੰ ਪਤਾ ਬਈ ਇਸ ਬੰਦੇ ਨੂੰ ਆਪਣੇ ਮੋਟਰਸਾਈਕਲ ਦੀ ਬਹੁਤ ਲੋੜ ਸੀ, ਤਾਂ ਉਹਨੇ ਲਭਾਇਆ ਉੱਪਰ ਵਾਲੇ ਨੇ। ਆਪਾਂ ਇੱਕ ਜ਼ਰੀਆ ਬਣੇ ਆ। ਹੂੰ, ਬਿਲਕੁਲ, ਉਹ ਪਰਮਾਤਮਾ ਬੈਠਾ ਬਈ ਦੀਵਾਨ ਵਾਲਾ, ਆਪਾਂ ਕਰਨ ਵਾਲੇ ਕੁਛ ਨਹੀਂ, ਉੱਪਰ ਵਾਲੇ ਨੇ ਆਪੇ ਆਵਾਜ਼ ਸੁਣੀ, ਆਪੇ ਉਹਨਾਂ ਲੋਕਾਂ ਤੱਕ, ਭਲੇ ਲੋਕ ਤੱਕ ਜਿਹਨੇ ਕਹਿਤਾ ਤੈਨੂੰ ਬਈ ਮੈਂ ਪੈਸੇ ਤੱਕ ਵੀ ਨਹੀਂ ਲੈਣੇ, ਜਿਹੜਾ ਆਪਾਂ ਪੰਜ ਹਜ਼ਾਰ ਇਨਾਮ ਬੋਲਿਆ ਸੀ ਨਾ, ਉਸ ਇਨਸਾਨ ਦੀ ਦੇਖ ਇਨਸਾਨੀਅਤ, ਬੰਦੇ ਨੇ ਬੰਦਾ ਦੱਸ ਕੇ ਵੀ ਕਹਿਤਾ ਬਈ ਮੈਂ ਪੈਸੇ ਨਹੀਂ ਲੈਣੇ ਤੇਰੇ ਤੋਂ।
ਹਾਂਜੀ ਹਾਂ। ਉਹੀ ਆ ਵੀਰੇ, ਉਹ ਕਹਿੰਦਾ ਵੀਰੇ ਅੱਜ ਵੀ ਉਹ ਬੰਦੇ ਤੇ, ਚੱਲ ਆਪਾਂ ਕਿਸੇ ਨੂੰ ਉਹ ਤਾਂ ਕਰਨੀ ਨਹੀਂ ਨਾ, ਅੱਜ ਵੀ ਉਹ ਬੰਦੇ ਦੇ ਮਤਲਬ ਕਿ ਮੈਸੇਜ ਮੇਰੇ ਕੋਲੇ ਪਏ ਨੇ, ਆਪਾਂ ਨੰਬਰ ਹਟਾ ਤਿਆ ਸੀਗਾ ਮੈਸੇਜ।
ਹਾਂ। ਹੂੰ, ਨਹੀਂ ਨੰਬਰ ਚੈਟ ਵੀ ਡਿਲੀਟ ਮਾਰ ਦੇ ਵੀਰੇ। ਉਸ ਇਨਸਾਨ ਨੇ ਤੇਰੀ ਇੰਨੀ ਹੈਲਪ ਕੀਤੀ, ਨਾਮ ਸੇਵ ਕਰ, ਕਿਤੇ ਐਵੇਂ ਦੇ ਇਨਸਾਨ ਨੂੰ ਤੇਰੀ ਲੋੜ ਪੈ ਜੇ ਨਾ ਤਾਂ ਹਿੱਕ ਠੋਕ ਕੇ ਉਹਦੇ ਨਾਲ ਖੜੀ, ਜਿਹੜਾ ਬੰਦਾ ਤੇਰੇ ਨਾਲ ਔਖੇ ਟਾਈਮ ਖੜਾ।
ਠੀਕ ਹੈ ਜੀ। ਨਾਮ ਵੀਰੇ ਪਤਾ ਨਹੀਂ। ਮੈਂ ਤਾਂ ਵੀਰੇ ਉਹਨੂੰ ਵੀ ਇਹ ਕਿਹਾ, ਮੈਂ ਉਹਨੂੰ ਇਹੀ ਗੱਲ ਕਹੀ ਸੀ, ਮੈਂ ਕਿਹਾ ਵੀਰੇ ਤੈਨੂੰ ਕਦੇ ਵੀ ਕਦੋਂ ਵੀ ਬਰਨਾਲੇ ਬੰਨੀ ਕਦੇ ਵੀ ਤੈਨੂੰ ਲੋੜ ਪੈ ਜੇ ਵੀਰੇ ਨੰਬਰ ਸੇਵ ਕਰ ਲਈ ਨਾ।
ਹੂੰ। ਹੂੰ।
ਮੈਂ ਕਿਹਾ ਜੇ ਤੁਸੀਂ ਨਾਮ ਨਹੀਂ ਨਾ ਦੱਸ ਸਕਦੇ ਵੀ ਆਪਣਾ ਕੇਸ ਕੁਛ ਹੋਰ ਆ, ਮੈਂ ਕਿਹਾ ਮੇਰਾ ਨਾਮ ਆ, ਮੇਰਾ ਨਾਮ ਲਖਵੀਰ ਆ, ਮੈਂ ਕਿਹਾ ਬਾਈ ਸੇਵ ਕਰ ਲਈ, ਜਦੋਂ ਮਰਜ਼ੀ ਫੋਨ ਕਰਦੀ, ਮੈਂ ਕਿਹਾ ਤੁਹਾਡੇ ਵੀਰੇ ਮੂਹਰੇ ਹੋਵਾਂਗੇ।
ਹਾਂ। ਬਿਲਕੁਲ, ਜਿਹੜਾ ਬੰਦਾ ਆਪਣੇ ਲਈ ਇੰਨਾ ਖੜ ਗਿਆ ਯਾਰ, ਆਪਾਂ ਤੂੰ ਇਹ ਦੇਖ, ਆਪਾਂ ਜਿਹੜਾ ਪੰਜ ਹਜ਼ਾਰ ਇਨਾਮ ਵੀ ਦੇਣਾ ਸੀ, ਉਹ ਵੀ ਤੇਰੇ ਜਿਹੜੇ ਤੇ ਕੰਮ ਕਰਦਾ ਸੀ ਜਿੰਨਾ ਉਹਨੇ ਕਿਹਾ ਸੀ ਬਈ ਮੈਂ ਪੰਜ ਹਜ਼ਾਰ ਤੱਕ ਵੀ ਲਾ ਦੂੰਗਾ। ਉਸ ਇਨਸਾਨ ਨੇ ਵੀ ਕਿੰਨਾ ਤੇਰਾ ਸੋਚਿਆ, ਔਰ ਉਸ ਇਨਸਾਨ ਨੇ ਤੇਰਾ ਇਦੂ ਵੀ ਜ਼ਿਆਦਾ ਸੋਚਿਆ ਜਿਹਨੇ ਕਿਹਾ ਮੈਂ ਪੰਜ ਹਜ਼ਾਰ ਨਹੀਂ ਲੈਣਾ।
ਹਾਂਜੀ ਹਾਂ। ਉਹ ਉਹ ਬਸ ਉਹਦੇ ਬਾਈ ਦੀ ਇੱਕ ਹੀ ਰਿਕੁਐਸਟ ਸੀ ਮੇਰੀ ਫੋਨ 'ਤੇ, ਮਤਲਬ ਕਿ WhatsApp 'ਤੇ ਗੱਲ ਹੋਈ ਸੀਗੀ।
ਹਾਂ।
ਕਹਿੰਦਾ ਵੀਰ ਮੇਰਾ ਨਾਮ ਨਹੀਂ, ਮੈਂ ਕਿਹਾ ਵੀਰ ਤੇਰਾ ਦੇਖ ਅਸੀਂ ਵੀਡੀਓ 'ਚ ਵੀ ਕਿਹਾ, ਮੈਂ ਹੁਣ ਤੁਹਾਨੂੰ ਵੀ ਕਹਿੰਦਾ ਵੀ ਨਾਮ ਨਹੀਂ।
ਉਹ ਯਾਰ ਮਰ ਜਾਂਗੇ, ਮਰ ਵੀ ਜਾਵਾਂਗੇ, ਤੂੰ ਕਹਿ ਨਾ ਤੇਰਾ ਨਿਕਲੂਗਾ ਨਹੀਂ। ਤਾਂ ਹੀ ਮੈਂ ਤੈਨੂੰ ਪਹਿਲਾਂ ਬੋਲਤਾ, ਮੈਂ ਸ਼ਾਇਦ ਰਿਕਾਰਡਿੰਗ ਪਾ ਸਕਦਾ ਇੱਕ ਲੋਕਾਂ ਦੀ ਸੋਚ ਨੂੰ ਬਦਲਣ ਲਈ, ਮੈਂ ਇਹ ਚੀਜ਼ ਜ਼ਰੂਰ ਪਾਊਂਗਾ, ਪਰ ਇਸੇ ਲਈ ਤੈਨੂੰ ਮੈਂ ਪਹਿਲਾਂ ਕਹਿਤਾ ਸੀ ਬਈ ਇਹ ਤੂੰ ਨਾਮ ਨਹੀਂ ਲੈਣਾ ਜਿਹੜੇ ਬੰਦੇ ਨੇ ਤੈਨੂੰ ਫੜਾਇਆ।
ਮੈਂ ਕਿਹਾ ਠੀਕ ਹੈ। ਆਪਾਂ ਬਾਈ ਲੈਂਦੀ ਨਹੀਂ ਆਪਾਂ, ਮੈਂ ਕਹਿੰਦਾ ਮਰ ਜਾਂਗੇ ਪਰ ਉਹ ਬੰਦੇ ਦਾ ਨਾਮ ਨਹੀਂ। ਮੈਨੂੰ ਬਥੇਰਾ ਅੱਜ ਉਹਨਾਂ ਨੇ ਵੀ ਪੁੱਛਿਆ ਜਿਨ੍ਹਾਂ ਦਾ ਅਸੀਂ ਜਿਹੜੇ ਆ ਮਤਲਬ ਕਿ ਇੱਕ ਨਾ ਬਾਈ ਹੋਰ ਗੱਲ, ਜਿਹੜਿਆਂ ਨੇ ਜਿਨ੍ਹਾਂ ਦਾ ਮੁੰਡਿਆਂ ਨੇ ਮੋਟਰਸਾਈਕਲ ਚੱਕਿਆ, ਉਹ ਉਹ ਬੰਦੇ ਇੰਨੇ ਗਿਰੇ ਹੋਏ ਨੇ ਨਾ, ਉਹ ਮੁੰਡੇ ਜਿਨ੍ਹਾਂ ਨੇ ਆਪਣਾ ਮੋਟਰਸਾਈਕਲ ਚੱਕਿਆ, ਆਪਦੇ ਮਾਂ ਬਾਪ ਨੂੰ ਵੀ ਕੁੱਟਦੇ ਨੇ ਬਈ ਉਹ।
ਹਾਂ। ਹੂੰ। ਹਾਂ। ਅੱਛਾ।
ਇਸ ਕਰਕੇ ਆਪਾਂ ਉਹਨਾਂ ਤੋਂ ਇਸ ਕਰਕੇ ਉਹਨਾਂ ਤੋਂ ਆਪਾਂ ਇੱਕ ਰੁਪਈਆ ਨਹੀਂ ਲਿਆ ਵੀ ਬਈ ਤੁਸੀਂ ਵੀ ਸਾਡੇ ਵਰਗੇ ਹੋ।
ਬਿਲਕੁਲ ਬਾਈ, ਬਹੁਤ।
ਮੈਂ ਆਪਦੀ ਮਿਸਿਜ ਨੂੰ ਕੱਲ੍ਹ ਕਹਿ ਤਾ ਸੀਗਾ ਅਤੇ ਵੀ ਆਪਾਂ ਨਾ ਚਾਹੇ ਜੋ ਮਰਜ਼ੀ ਹੈ ਯਾਰ, ਮੈਂ ਕਿਹਾ ਮਾਂ ਬਾਪ ਦਾ ਕੋਈ ਕਸੂਰ ਨਹੀਂ, ਆਪਾਂ ਨੂੰ ਵੀ ਮਾਂ ਬਾਪ ਆਪਣੀ ਖੂਨ ਪਸੀਨੇ ਦੀ ਕਮਾਈ ਦਊਗਾ।
ਹੂੰ। ਬਿਲਕੁਲ।
ਜੇ ਆਪਾਂ ਦੂਸਰੇ ਦੇ ਉਹ ਕਹਾਂਗੇ ਵੀ ਸਾਡਾ ਇੰਨਾ ਨੁਕਸਾਨ ਹੋ ਗਿਆ ਹੈਂ, ਆਪਾਂ ਉਹਨਾਂ ਤੋਂ ਵੀ ਪੈਸੇ ਲਵਾਂਗੇ, ਮੈਂ ਕਿਹਾ ਉਹਦਾ ਕੋਈ ਫਾਇਦਾ ਨਹੀਂ।
ਹੂੰ। ਹੂੰ।
ਪਰ ਅੱਜ ਬਈ ਉਹਦਾ ਮਾਂ ਬਾਪ ਪਿਓ ਦੇਖ ਕੇ ਨਾ ਮੁੰਡੇ ਦਾ ਆਪਦੇ ਵੀ ਐਂ ਹੋ ਗਿਆ ਵੀ ਯਾਰ ਬਸ ਵੀ ਯਾਰ ਇਹਨਾਂ ਦੀ ਇਨਸਾਨੀਅਤ ਨਹੀਂ ਮਰੀ।
ਹੂੰ। ਹੁਣ ਉੱਥੇ ਮਾਂ ਪਿਓ ਦਾ ਵੀ ਕੀ ਕਸੂਰ ਯਾਰ, ਜਦੋਂ ਔਲਾਦ ਹੀ ਐਵੇਂ ਦੀ ਗੰਦੀ ਨਿਕਲ ਜੇ।
ਫਿਰ ਉਹ ਬੰਦੇ ਨਾਲ ਨਾ ਅੱਜ ਉਹ ਬੰਦੇ ਨਾਲ ਜਦੋਂ ਅਸੀਂ ਦੋਨੇ ਜਣੇ ਗਏ ਹਾਂ, ਮੈਂ ਅਤੇ ਮੇਰਾ ਮਾਮਾ ਜੀ, ਮਤਲਬ ਕਿ ਮਾਮਾ ਹੀ ਲੱਗਦਾ ਉਹ ਸਾਡਾ, ਅਤੇ ਜਦੋਂ ਗਏ ਹਾਂ ਉਹ ਬੰਦੇ ਹੱਥ ਜੋੜੀ ਜਾਣ, ਉਹਨਾਂ ਨੇ ਆਪਦੇ ਗਿੱਟੇ ਗੋਡੇ ਗੋਡੇ ਦਿਖਾਏ, ਕਹਿੰਦੇ ਸਾਡੇ ਗੋਡੇ ਪਾੜੇ ਪਏ ਨੇ।
ਹਾਂ। ਅੱਛਾ।
ਇੱਕ ਦਾ ਤਾਂ ਗਿੱਟਾ ਗਿੱਡਾ ਗੋਡਾ ਤੋੜ ਕੇ ਨਾ ਟੇਢਾ ਜੁੜਿਆ ਹੋਇਆ ਉਹਦੇ ਦਾ, ਪਤਾ ਨਹੀਂ ਦਾਦਾ ਸੀਗਾ, ਪਤਾ ਨਹੀਂ ਉਹ ਮੁੰਡੇ ਦਾ ਬਾਪ ਸੀਗਾ।
ਅੱਛਾ। ਅੱਛਾ। ਹੂੰ।
ਵੀ ਮਤਲਬ ਕਿ ਉਹ ਨਸ਼ੇੜੀਆਂ ਤੋਂ ਦੱਸ ਕਿ ਉਹਨਾਂ ਨੂੰ ਅਸੀਂ ਮਾਂ ਬਾਪ ਨੂੰ ਕੀ ਕਹਿ ਦਈਏ। ਅੱਛਾ ਹਾਂ ਜੀ, ਤੁਹਾਡਾ ਇੰਨਾ ਹੀ ਧੰਨਵਾਦ, ਅਸੀਂ ਤੁਹਾਡੇ ਕਰਕੇ ਨਾ ਅਸੀਂ ਇਹਨਾਂ 'ਤੇ ਕੋਈ ਕਾਰਵਾਈ ਪਾਉਣੀ ਆ, ਨਾ ਅਸੀਂ ਇਹਨਾਂ ਤੋਂ ਕੋਈ ਵੀ ਤੁਹਾਨੂੰ ਕਹੀਏ ਵੀ ਅਸੀਂ ਕੋਈ ਖਰਚਾ ਲੈਣਾ ਹੈ ਨਾ, ਵੀ ਬਸ ਤੁਹਾਡਾ ਇੰਨਾ ਧੰਨਵਾਦ ਜਿਹੜਾ ਤੁਸੀਂ ਨੇ ਸਾਨੂੰ ਮੋਟਰਸਾਈਕਲ ਦੇ ਦਿੱਤਾ ਆਪਣੀ ਆਪਣੀ ਇਮਾਨਦਾਰੀ ਨਾਲ।
ਹੂੰ। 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 ਬਿਲਕੁਲ। ਮੋਟਰਸਾਈਕਲ ਤੋੜ ਭੰਨ ਤਾਂ ਨਹੀਂ ਕੀਤੀ, ਬਚਾਈ ਰਿਹਾ?
ਮਤਲਬ ਕਿ ਵੀਰੇ ਥੋੜ੍ਹੀ ਬਹੁਤੀ ਤਾਂ ਕਰਤੀ ਆਪਾਂ ਐਂ ਕਹਿ ਦਈਏ ਹੈ ਨਾ ਵੀ ਇੰਨੀ ਨਹੀਂ ਕੀਤੀ।
ਉਹ ਥੋੜ੍ਹਾ ਮੋਟਾ ਇਹ ਮਗਰਾੜ ਮਗਰੂੜ ਜੇ ਚੇਂਜ ਕਰ ਦਿੰਦੇ ਆ, ਨੰਬਰ ਪਲੇਟਾਂ ਲਾ ਦਿੰਦੇ ਆ ਥੋੜ੍ਹਾ ਮੋਟਾ।
ਨਹੀਂ ਆਪਣਾ ਵੀਰੇ ਮਤਲਬ ਕਿ ਕੋਈ ਮਗਰਾਟ ਕੋਈ ਹੋਰ ਨਹੀਂ ਹੈ ਨਾ, ਆਪਣਾ ਤਾਂ ਇੱਕ ਜਿਹੜੀ ਪੱਕੀ ਨਿਸ਼ਾਨੀ ਸੀਗੀ ਮਤਲਬ ਕਿ ਉਹ ਪੱਟਤੀ ਇਹਨਾਂ ਨੇ, ਚਾਰੇ ਇੰਡੀਕੇਟਰ ਤੋੜਤੇ, ਹਾਰਨ ਲਾ ਲਏ ਅਤੇ ਟੈਂਕੀ ਦਾ ਢੱਕਣ ਮਤਲਬ ਕਿ ਤੋੜਤੇ ਉਹਨਾਂ ਨੇ।
ਅੱਛਾ। ਅੱਛਾ ਉਹ
ਮੈਨੂੰ ਲੱਗਦਾ ਵੀ ਉਹਦੇ ਪੈਟਰੋਲ ਕਿਤੇ ਖਤਮ ਹੋਇਆ ਹੋਊਗਾ, ਉੱਥੋਂ ਇਹਨਾਂ ਨੇ ਪੱਟ ਕੇ ਉਹ ਕੀਤਾ ਭੰਨ ਤਿਆ।
ਹਾਂ, ਉਹ ਭੰਨਿਆ ਹੋਣਾ।
ਵੀ ਬਾਕੀ ਊਂ ਅੰਦਰੋਂ ਲਾਈਟ ਦੇ ਵਿੱਚੋਂ ਤਾਰਾਂ ਤੂਰਾਂ ਖਿੱਚਤੀਆਂ ਵੀ ਹੋਰ ਬਾਬੇ ਦੀ ਕਿਰਪਾ ਨਾਲ ਜੀ ਇੰਨਾ ਨੁਕਸਾਨ ਨਹੀਂ ਹੋਇਆ।
ਹਾਂ। ਚਲੋ ਕੋਈ ਨਹੀਂ, ਉਹ ਤਾਂ ਦੋ ਤਿੰਨ ਹਜ਼ਾਰ ਰੁਪਈਆ ਲਾ ਕੇ ਉਹ ਰਿਪੀਟ ਸਹੀ ਹੋ ਜਾਊਗਾ।
ਹਾਂਜੀ ਹਾਂ, ਵੀ ਮਤਲਬ ਕਿ ਹੋਰ ਬਾਬੇ ਦੀ ਕਿਰਪਾ ਨਾਲ ਕੋਈ ਜ਼ਿਆਦਾ ਤੋੜ ਭੰਨ ਨਹੀਂ ਕੀਤੀ, ਜਿੱਦਾਂ ਸੀਗਾ ਜਿੱਦਾਂ ਲੈ ਕੇ ਗਏ ਸੀ ਉੱਦਾਂ ਮਿਲ ਗਿਆ ਆਪਾਂ ਨੂੰ।
ਚਲੋ। ਹੂੰ। ਚਲੋ ਤੇ ਕੋਈ ਚੱਕਰ ਨਹੀਂ ਵੀਰੇ, ਓਕੇ ਵੀਰੇ।
ਠੀਕ ਹੈ ਜੀ। ਵੀਰੇ ਵੈਸੇ ਆਪਣਾ ਪਿੰਡ ਕਿਹੜਾ ਹੈ ਜੀ?
ਮੇਰਾ ਮੋਗਾ ਜ਼ਿਲ੍ਹਾ ਵੀਰੇ।
ਓਕੇ ਜੀ, ਮੋਗਾ ਜ਼ਿਲ੍ਹਾ।
ਹਾਂ, ਚਲੋ ਸ਼ੁਕਰ ਹੈ ਪਰਮਾਤਮਾ ਦਾ, ਮਿਲਦੇ ਹਾਂ ਵੀਰੇ, ਮੁਬਾਰਕਾਂ ਬਹੁਤ ਬਹੁਤ, ਤੇਰਾ ਮੋਟਰਸਾਈਕਲ ਮਿਲਿਆ।
ਠੀਕ ਹੈ ਵੀਰੇ। ਠੀਕ ਹੈ, Thank you ਵੀਰੇ, thank you, thank you, thank you ਵੀਰੇ।
ਓਕੇ ਵੀਰੇ।